ਅੱਜ ਸਮਾਣਾ ਸ਼ਹਿਰ ਵਿੱਚ ਭਾਰਤੀ ਜਨਤਾ ਪਾਰਟੀ ਵੱਲੋਂ ਬਾਬਾ ਅੰਬੇਦਕਰ ਦੇ ਚੌਂਕ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਦਾ ਪੁਤਲਾ ਫੂਕ ਕੇ ਪ੍ਰਦਰਸ਼ਨ ਕੀਤਾ ਗਿਆ। ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹਾ ਦੱਖਣੀ ਦੇ ਪ੍ਰਧਾਨ ਹਰਮੇਸ਼ ਗੋਇਲ ਟਕਾਲਾ, ਸੁਰਿੰਦਰ ਸਿੰਘ ਖੇੜਕੀ, ਸ਼ੈਂਕੀ ਧੀਮਾਨ, ਸੰਜੀਵ ਗਰਗ, ਵਿਨੋਦ ਸਿੰਗਲਾ, ਪ੍ਰੀਖਿਤ ਪਾਠਕ ਨੇ ਕਿਹਾ ਕਿ ਪੰਜਾਬ ਸਰਕਾਰ ਲਗਾਤਾਰ ਗੁੰਡਾਗਰਦੀ ਤੇ ਉਤਰ ਚੁੱਕੀ ਹੈ। ਪਿਛਲੇ ਦਿਨੀ ਭਾਜਪਾ ਦੀ ਰਾਜਪੁਰਾ ਦੇ ਵਿੱਚ ਜਿਹੜੀ ਕਿਸਾਨ ਮਜ਼ਦੂਰ ਰੈਲੀ ਹੋਈ ਸੀ, ਉਸ ਤੋਂ ਬਾਅਦ ਪੰਜਾਬ ਸਰਕਾਰ ਜਿਹੜੀ ਹੈ ਲਗਾਤਾਰ ਬੁਖਲਾਹਟ ਵਿੱਚ ਆ ਚੁੱਕੀ ਹੈ। ਕੇਂਦਰ ਸਰਕਾਰ ਦੀਆਂ ਜੋ ਸਕੀਮਾਂ ਪਿੰਡਾਂ ਦੇ ਵਿੱਚ ਪਹੁੰਚ ਰਹੀਆਂ ਨੇ ਤੇ ਜੋ ਕੈਂਪ ਲੱਗ ਰਹੇ ਨੇ, ਉਹਨਾਂ ਕੈਂਪਾਂ ਦੇ ਵਿੱਚ ਪੰਜਾਬ ਪੁਲਿਸ ਨੂੰ ਜਿਹੜੀਆਂ ਇੰਨੀਆਂ ਕੁ ਪਾਵਰਾਂ ਦਿੱਤੀਆਂ ਹੋਈਆਂ ਨੇ ਤੇ ਪੰਜਾਬ ਪੁਲਿਸ ਲਗਾਤਾਰ ਅਤਿਆਚਾਰ ਕਰਨ ਲੱਗੀ ਹੋਈ ਹੈ। ਉਹਨਾਂ ਕਿਹਾ ਕਿ ਕੱਲ ਸਾਡੀ ਪਾਤੜਾਂ ਵਿੱਚ ਭਾਰਤੀ ਜਨਤਾ ਪਾਰਟੀ ਦੀ ਇੱਕ ਮੀਟਿੰਗ ਹੁੰਦੀ ਹੈ, ਉੱਥੇ ਵੀ ਪੰਜਾਬ ਪੁਲਿਸ ਵੱਲੋਂ ਆ ਕੇ ਸਾਰੀਆਂ ਜਿਹੜੀਆਂ ਕੁਰਸੀਆਂ ਨੇ ਇਕੱਠੀਆਂ ਕਰਾ ਦਿੱਤੀਆਂ ਜਾਂਦੀਆਂ ਨੇ। ਕਿਹਾ ਕਿ ਪਿਛਲੇ ਦਿਨੀ ਮਨੀਸ਼ ਸਿਸੋਦੀਆ ਵੱਲੋਂ ਜੋ ਬਿਆਨ ਦਿੱਤਾ ਗਿਆ ਸੀ, ਉਸ ਗੁੰਡਾਗਰਦੀ ਦੀ ਲਗਾਤਾਰ ਜਿਹੜੀ ਆ ਹੁਣ ਪੰਜਾਬ ਦੇ ਵਿੱਚ ਚਰਚਾ ਹੋਣ ਲੱਗ ਗਈ ਹੈ ਤੇ ਇਹਨਾਂ ਨੇ ਜਿਸ ਤਰੀਕੇ ਨਾਲ ਕਿਹਾ ਸੀ, ਉਹੀ ਗੁੰਡਾਗਰਦੀ ਦੇ ਉੱਤੇ ਵੀ ਉਤਰ ਚੁੱਕੇ ਨੇ। ਮਨੀਸ਼ ਸਿਸੋਦੀਆ ਦੇ ਬਿਆਨ ਨੂੰ ਲੈ ਕੇ ਵੀ ਭੜਾਸ ਕੱਢਦੇ ਅੱਜ ਨਜ਼ਰ ਆਏ ਨੇ। ਇਹਨਾਂ ਕਿਹਾ ਕਿ ਅੱਜ ਤਾਂ ਇਹ ਜਿਹੜਾ ਅਸੀਂ ਪੁਤਲਾ ਫੂਕ ਰਹੇ ਹਾਂ, ਕੱਲ ਨੂੰ ਜੇ ਸਾਨੂੰ ਸੜਕਾਂ ਵੀ ਰੋਕਣੀਆਂ ਪਈਆਂ ਤਾਂ ਅਸੀਂ ਰੋਕਾਂਗੇ, ਪਰ ਅਤਿਆਚਾਰ ਜਿਹੜਾ ਹੈ ਅਸੀਂ ਨਹੀਂ ਬਰਦਾਸ਼ਤ ਕਰਾਂਗੇ ਤੇ ਕੇਂਦਰ ਦੀਆਂ ਜਿਹੜੀਆਂ ਸਕੀਮਾਂ ਨੇ ਅਸੀਂ ਪਿੰਡਾਂ ਦੇ ਵਿੱਚ ਹਰ ਹਾਲਤ ਦੇ ਵਿੱਚ ਲਿਜਾ ਕੇ ਰਹਾਂਗੇ। ਸ- ਫਿਲਹਾਲ ਦਿਓ ਇਜਾਜ਼ਤ, ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, Public Samana news.
ਹੋਇਆ ਭਗਵੰਤ ਮਾਨ ਹੋਇਆ। ਇਹ ਕੀ ਹੋਇਆ? ਭਗਵੰਤ ਮਾਨ ਹੋਇਆ। ਇਹ ਕੀ ਹੋਇਆ? ਭਗਵੰਤ ਮਾਨ ਹੋਇਆ। ਇਹ ਕੀ ਹੋਇਆ? ਭਗਵੰਤ ਮਾਨ ਹੋਇਆ।
ਹਰਮੇਸ਼ ਜੀ, ਕੀ ਕਹੋਗੇ ਜਿਹੜਾ ਤੁਸੀਂ ਅੱਜ ਪੰਜਾਬ ਸਰਕਾਰ ਦਾ ਪੁਤਲਾ ਫੂਕ ਰਹੇ ਹੋ, ਅਸਲ 'ਚ ਵਜ੍ਹਾ ਕੀ ਬਣੀ ਹੈ?
ਇਹ ਪਿਛਲੇ ਤਿੰਨ ਦਿਨਾਂ ਤੋਂ ਤੁਸੀਂ ਦੇਖ ਰਹੇ ਹੋਣੇ ਪੁਲਿਸ ਦਾ ਜੋ
ਖਾਈ ਬੈਠੇ ਨੇ।
ਪੁਲਿਸ ਦਾ ਤਸ਼ੱਦਦ ਹੋ ਰਿਹਾ ਬੀਜੇਪੀ ਦੇ ਲਈ ਸਪੈਸ਼ਲ ਇਹਨਾਂ ਨੇ ਕੋਈ ਹੁਕਮ ਜਾਰੀ ਕਰਿਆ ਪੰਜਾਬ ਸਰਕਾਰ ਨੇ। ਅੱਜ ਉਹਦੇ ਖਿਲਾਫ ਅਸੀਂ ਇਹ ਧਰਨਾ ਵੀ ਦਿੱਤਾ ਤੇ ਪੁਤਲਾ ਵੀ ਫੂਕਿਆ ਗਿਆ, ਜੋ ਕਿ ਅ, ਕੇਂਦਰ ਦੀਆਂ ਸਕੀਮਾਂ ਅਸੀਂ ਪਿੰਡ-ਪਿੰਡ ਜਾ ਕੇ ਲੋਕਾਂ ਨੂੰ, ਗਰੀਬਾਂ ਨੂੰ ਫਾਇਦਾ ਉਠਾ ਰਹੇ ਸੀ ਲੋਕ, ਉਹਦੇ ਖਿਲਾਫ ਪੁਲਿਸ ਨੇ ਸਾਡੇ ਵਿਰੋਧ 'ਚ ਪਰਚੇ ਵੀ ਦਰਜ ਕਰੇ ਤੇ ਸਾਡੇ ਲੀਡਰਾਂ ਨੂੰ ਅੰਦਰ ਵੀ ਕੀਤਾ। ਉਹਦੇ ਖਿਲਾਫ ਅੱਜ ਪੰਜਾਬ 'ਚ ਸਾਰੇ ਟੋਟਲ ਪੰਜਾਬ 'ਚ ਇਹ ਧਰਨੇ ਤੇ ਪੁਤਲੇ ਫੂਕੇ ਜਾ ਰਹੇ ਆ।
ਠੀਕ ਹੈ। ਖੇੜਕੀ ਸਾਹਿਬ, ਕੀ ਕਹੋਗੇ, ਤੁਸੀਂ ਅੱਜ ਭਗਵੰਤ ਮਾਨ ਦਾ ਪੁਤਲਾ ਫੂਕ ਰਹੇ ਹੋ, ਵਜ੍ਹਾ ਕੀ ਬਣੀ ਹੈ ਅਸਲ 'ਚ ਜਿਹੜਾ ਪੁਤਲਾ ਫੂਕਣ ਦੀ ਨੌਬਤ ਆਈ ਹੈ?
ਹੋ ਰਹੀ ਚੜ੍ਹਤ ਨੂੰ ਦੇਖ ਕੇ ਬੁਖਲਾਹਟ ਚ ਆਈ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸਭ ਤੋਂ ਪਹਿਲਾਂ ਪਿਛਲੇ ਦਿਨੀ ਸਤਾਰਾਂ ਤਰੀਕ ਨੂੰ ਅਸੀਂ ਇੱਕ ਰੈਲੀ ਕੀਤੀ ਆ ਰਾਜਪੁਰੇ, ਮਜ਼ਦੂਰ ਤੇ ਕਿਸਾਨ ਦੀ ਉੱਤੇ ਰੈਲੀ, ਜਿਨ੍ਹਾਂ ਨੇ ਇੱਕ ਪਿੱਛੇ ਜ਼ਮੀਨਾਂ ਹੜੱਪਣ ਵਾਸਤੇ, ਪੈਂਹਠ ਹਜ਼ਾਰ ਕਿੱਲਾ ਹੜੱਪਣ ਵਾਸਤੇ ਤੁਹਾਨੂੰ ਦੇਖਿਆ ਉਹਨੇ ਇੱਕ ਸਕੀਮ ਬਣਾਈ ਸੀ। ਉਹ ਸਕੀਮ ਸਾਰੇ ਕਿਸਾਨਾਂ ਨੇ ਡਾਂਗਾਂ ਚੱਕ ਕੇ ਫੇਲ ਕਰਤੀ। ਉਸ ਦੇ ਹੱਕ 'ਚ ਬੀਜੇਪੀ ਨੇ ਇੱਕ ਪਟਿਆਲਾ ਪਾਰਲੀਮੈਂਟ ਦੀ ਰਾਜਪੁਰੇ ਰੈਲੀ ਰੱਖੀ, ਜਿਹੜੀ ਪੰਦਰਾਂ ਵੀਹ ਹਜ਼ਾਰ ਦਾ ਇਕੱਠ ਹੋਇਆ।
ਅਸੀਂ ਕਿਸੇ ਨੂੰ ਬੱਸ ਨਹੀਂ ਦਿੱਤੀ, ਕਿਸੇ ਨੂੰ ਬੱਸ ਨਹੀਂ, ਟਰੱਕ ਨਹੀਂ ਦਿੱਤਾ, ਕਿਸੇ ਨੂੰ ਕਾਰਾਂ ਨਹੀਂ ਦਿੱਤੀਆਂ, ਕਿਸੇ ਨੂੰ ਤੇਲ ਨਹੀਂ ਪਾਇਆ। ਆਪਣੇ ਆਪ ਲੋਕ ਆਏ, ਕਿਸਾਨ ਵੀ ਆਏ, ਮਜ਼ਦੂਰ ਵੀ ਆਏ, ਆਪ ਮੁਹਾਰੇ ਆਏ।
ਆਪ ਮੁਹਾਰੇ।
ਉਸ ਨੂੰ ਰੋਕਣ ਲਈ ਇਹਨਾਂ ਨੇ ਜਗ੍ਹਾ ਜਗ੍ਹਾ ਤੇ ਨਾਕੇ ਲਾਏ, ਪੰਜਾਹ ਪੰਜਾਹ ਸੌ ਸੌ ਪੁਲਿਸ ਵਾਲਾ ਖੜਾਇਆ। ਬੀਜੇਪੀ ਨੇ ਪ੍ਰੈਸ਼ਰ ਬਣਨ ਤੋਂ ਬਾਅਦ ਇਹਨਾਂ ਨੇ ਕਿਹਾ ਵੀ ਅਸੀਂ ਸੜਕਾਂ ਤੇ ਆ ਜਾਂਗੇ, ਸਾਡੀਆਂ ਬੱਸਾਂ ਰੋਕੀਆਂ ਤਾਂ ਉਹਨਾਂ ਨੇ ਸਾਡੀਆਂ ਬੱਸਾਂ ਰੋਕਣ ਬੰਦ ਹੋਏ। ਪਰ ਰੈਲੀ ਕਾਮਯਾਬ ਹੋਈ। ਉਸ ਨੂੰ ਅਸੀਂ ਰੈਲੀ ਨੂੰ ਕਾਮਯਾਬੀ ਨੂੰ ਦੇਖ ਕੇ ਬੁਖਲਾਹਟ ਚ ਆ ਕੇ ਸਾਡੇ ਜਿਹੜੇ ਪਿੰਡਾਂ 'ਚ ਗਰੀਬ ਲੋਕਾਂ ਨੂੰ, ਮਜ਼ਦੂਰ ਲੋਕਾਂ ਲਈ, ਮੱਧ ਵਰਗੀ ਲੋਕਾਂ ਲਈ ਕੇਂਦਰ ਵੱਲੋਂ ਚਲਾਈਆਂ ਗਈਆਂ ਸਕੀਮਾਂ ਨੂੰ ਜਿਹੜੇ ਅਸੀਂ ਲੋਕਾਂ ਨੂੰ ਜਾਗਰੂਕ ਕਰ ਰਹੇ ਸੀ, ਮੌਕੇ ਤੇ ਹੈਲਥ ਕਾਰਡ ਬਣਾ ਰਹੇ ਸੀ। ਇੱਕ ਇੱਕ ਪਰਿਵਾਰ 'ਚ ਪੰਜ ਪੰਜ ਜੀ ਨੇ, ਪੰਜ ਪੰਜ ਜੀਆਂ ਨੂੰ ਪੱਚੀ ਪੱਚੀ ਲੱਖ ਰੁਪਇਆ ਬਣਦਾ ਮਾਇਨਾ ਰੱਖਦਾ, ਕਿਉਂਕਿ ਅੱਜ ਦੀ ਤਰੀਕ 'ਚ ਆਪਾਂ ਨੂੰ ਪਤਾ ਗਰੀਬ ਇਲਾਜ ਖੁਣੋਂ ਮਰ ਰਿਹਾ। ਉਹਨੂੰ ਇਲਾਜ ਦੇਣ ਲਈ, ਕਿਉਂਕਿ ਨਾਅਰਾ ਤਾਂ ਮਾਰਿਆ ਸੀ ਆਮ ਆਦਮੀ ਪਾਰਟੀ ਨੇ ਵੀ ਅਸੀਂ ਫ੍ਰੀ ਇਲਾਜ ਦੇਵਾਂਗੇ, ਪਰ ਨਹੀਂ ਦਿੱਤਾ, ਨਾ ਕੋਈ ਸਕੀਮ ਲਾਗੂ ਕੀਤੀ ਆ। ਕੇਂਦਰ ਸਰਕਾਰ ਦੀਆਂ ਜਿੰਨੀਆਂ ਸਕੀਮਾਂ ਨੇ ਲਾਗੂ ਕਰਨ ਦੀ ਬਜਾਏ ਹੁਣ ਰੋਕ ਰਹੇ ਨੇ। ਉਹ ਕਹਿੰਦੇ ਨਾ ਅਸੀਂ ਦੇਣੀਆਂ, ਨਾ ਦੇਣ ਦੇਣੀਆਂ। ਅਸੀਂ ਵੀ ਪ੍ਰਣ ਕੀਤਾ ਵੀ ਅਸੀਂ ਲੋਕਾਂ 'ਚ ਜਾਵਾਂਗੇ, ਸਾਨੂੰ ਪੁਲਿਸ ਸਾਡੇ ਤੇ ਪਰਚੇ ਦਰਜ ਕਰੇ, ਪੁਲਿਸ ਸਾਨੂੰ ਡਾਂਗਾ ਫੇਰੇ, ਸਾਨੂੰ ਚੱਕੇ, ਡਿਟੇਨ ਕਰੇ, ਜੇਲ੍ਹਾਂ ਭੇਜੇ, ਅਸੀਂ ਜੇਲ੍ਹਾਂ ਜਾਣ ਨੂੰ ਵੀ ਤਿਆਰ ਆ, ਪਰ ਲੋਕਾਂ ਦੇ ਹੱਕ ਨਹੀਂ ਮਾਰ ਦੇਵਾਂਗੇ। ਇਸ ਨੂੰ ਘਬਰਾਹਟ ਚ ਆ ਕੇ ਇਹਨਾਂ ਨੇ ਸਾਡੇ ਕੈਂਪ ਵੀ ਬੰਦ ਕਰਤੇ, ਸਾਡੀਆਂ ਮੀਟਿੰਗਾਂ ਵੀ ਬੰਦ ਕਰਤੀਆਂ। ਕਾਂਗਰਸ ਸਰਕਾਰ, ਜਿਹੜੀ ਕਾਂਗਰਸ ਪਾਰਟੀ ਉਹ ਰੈਲੀਆਂ ਕਰ ਸਕਦੀ ਆ, ਬੀਜੇਪੀ ਨਹੀਂ ਕਰ ਸਕਦੀ। ਕੱਲ ਸਾਡੀ ਪਾਤੜਾਂ ਇੱਕ ਰੈਲੀ ਸੀ ਛੋਟੀ ਜੀ, ਉੱਥੇ ਸਾਡੇ ਐਸਐਚਓ ਨੇ ਕੁਰਸੀਆਂ ਵੀ ਚੱਕੀਆਂ ਬਾਹਰ ਮਾਰੀਆਂ ਭਗਾ ਕੇ, ਸਾਨੂੰ ਤੰਗ ਵੀ ਕੀਤਾ ਗਿਆ। ਸੋ ਅਸੀਂ ਇਸ ਜ਼ਬਰ ਜ਼ੁਲਮ ਦੇ ਖਿਲਾਫ ਅੱਜ ਉਹਨਾਂ ਦਾ ਪੁਤਲਾ ਫੂਕ ਰਹੇ ਹਾਂ। ਜੇ ਨਿਆਂ ਫੇਰ ਵੀ ਆਵਾਜ਼ ਆਏ ਤਾਂ ਅਸੀਂ ਧਰਨੇ ਵੀ ਲਾਵਾਂਗੇ, ਅਸੀਂ ਸੜਕਾਂ ਵੀ ਰੋਕਾਂਗੇ, ਅਸੀਂ ਇਸ ਨੂੰ ਪੂਰੇ ਪੰਜਾਬ ਪੱਧਰ ਤੇ ਪੂਰੇ ਨੂੰ ਲੈ ਕੇ ਜਾਵਾਂਗੇ।
ਠੀਕ ਹੈ। ਮਨੋਜ ਜੀ, ਜਿਹੜਾ ਅੱਜ ਪੰਜਾਬ ਦੇ ਮੁੱਖ ਮੰਤਰੀ ਦਾ ਪੁਤਲਾ ਫੂਕ ਰਹੇ ਹੋ, ਕੀ ਕਹੋਗੇ, ਕਿਉਂ ਫੂਕਣਾ ਪੈ ਰਿਹਾ?
ਅੱਜ ਭਾਰਤੀ ਜਨਤਾ ਪਾਰਟੀ ਹਲਕਾ ਸਮਾਣਾ ਵੱਲੋਂ ਜੋ ਸਾਡੀ ਪੰਜਾਬ ਸਰਕਾਰ, ਨਿਕੰਮੀ ਸਰਕਾਰ ਆਪਾਂ ਜਿਹਨੂੰ ਕਹਾਂਗੇ, ਬਹੁਤ ਵਾਅਦੇ ਕੀਤੇ ਸੀ ਉਹਨਾਂ ਨੇ ਵੀ ਅਸੀਂ ਐਂ ਕਰਾਂਗੇ, ਹਜ਼ਾਰ ਰੁਪਏ ਮਹਿਲਾਵਾਂ ਨੂੰ ਦੇਵਾਂਗੇ। ਉਹਨਾਂ ਨੇ ਤਾਂ ਕੀ ਦੇਣਾ ਸੀ? ਜਿਹੜੀ ਸਾਡੀ ਸੈਂਟਰ ਗਵਰਨਮੈਂਟ ਮੋਦੀ ਜੀ ਦੀ ਸਰਕਾਰ ਘਰ ਘਰ ਜੋ ਸਕੀਮਾਂ ਦੇ ਰਹੀ ਸੀ, ਇੱਕ ਘਰ ਦੇ ਵਿੱਚ ਪੱਚੀ ਪੱਚੀ ਲੱਖ ਰੁਪਏ ਦਾ ਜੋ ਬੀਮਾ ਦੇ ਰਹੀ ਸੀ, ਆਯੁਸ਼ਮਾਨ ਕਾਰਡ, ਮੁਫਤ ਸਿਲੰਡਰ, ਸੋਲਾਂ ਸਤਾਰਾਂ ਸਕੀਮਾਂ ਸੀ ਜਿਹੜੀਆਂ ਉਹ ਭਾਰਤੀ ਜਨਤਾ ਪਾਰਟੀ ਪੰਜਾਬ ਵੱਲੋਂ ਘਰ ਘਰ ਜਾ ਕੇ ਉਹਨਾਂ ਦੇ ਕੈਂਪ ਰਾਹੀਂ ਕਾਰਡ ਬਣਾਏ ਜਾ ਰਹੇ ਸੀ, ਤਾਂ ਕਿ ਗਰੀਬ ਜੋ ਗਰੀਬ ਪਰਿਵਾਰ ਹੈ, ਮੱਧ ਵਰਗ ਪਰਿਵਾਰ ਹੈ, ਉਹਨਾਂ ਨੂੰ ਉਹਦੇ ਹੀ ਹੈ ਜੋ ਲਾਭ ਮਿਲ ਸਕੇ। ਪਰ ਪੰਜਾਬ ਸਰਕਾਰ ਇੰਨੀ ਨਿਕੰਮੀ ਸਰਕਾਰ ਹੈ, ਜਿਹੜੇ ਅਸੀਂ ਕੈਂਪ ਲਾ ਰਹੇ ਸੀ ਭਾਰਤੀ ਜਨਤਾ ਪਾਰਟੀ, ਉਹ ਬੰਦ ਕਰਾ ਕੇ ਕਹਿੰਦੇ ਅਸੀਂ ਜਦੋਂ ਤੱਕ ਪੰਜਾਬ ਸਰਕਾਰ ਨਹੀਂ ਚਾਹੁੰਦੀ ਉਦੋਂ ਤੱਕ ਤੁਸੀਂ ਕੈਂਪ ਨਹੀਂ ਲਾ ਸਕਦੇ। ਇਹ ਨਿਕੰਮੀ ਸਰਕਾਰ ਹੈ ਜੋ ਹੁਣ ਜਿਹੜੀ ਹੈ ਇਹ ਗੁੰਡਾਗਰਦੀ ਤੇ ਉਤਰ ਆਈ ਹੈ। ਜੋ ਇਹਨਾਂ ਦੇ ਉਹ ਮਨੀਸ਼ ਸਿਸੋਦੀਆ ਨੇ ਕਿਹਾ ਸੀ ਸਾਮ ਦਮ ਭੇਦ ਜੋ ਵੀ ਹੈ ਅਸੀਂ ਵਰਤਾਂਗੇ, ਉਹ ਹੁਣ ਇਹਨਾਂ ਨੇ ਵਰਤਣਾ ਚਾਲੂ ਕਰਤਾ, ਕਿਉਂਕਿ ਇਹ ਸਰਕਾਰ ਮਾਨ ਸਰਕਾਰ ਨਹੀਂ ਚਲਾ ਰਹੇ, ਮਾਨ ਸਾਹਿਬ ਨਹੀਂ ਚਲਾ ਰਹੇ, ਇਹ ਤਾਂ ਦਿੱਲੀ ਦੇ ਜੋ ਭਗੌੜੇ ਨੇ, ਕੇਜਰੀਵਾਲ, ਸਿਸੋਦੀਆ ਵਰਗੇ ਜੋ ਭਗੌੜੇ ਨੇ, ਦਿੱਲੀ ਦੇ ਲੋਕਾਂ ਨੇ ਜੋ ਨਕਾਰਤੇ, ਉਹ ਪੰਜਾਬ 'ਚ ਆ ਕੇ ਰਾਜ ਕਰ ਰਹੇ ਨੇ। ਇਸ ਕਰਕੇ ਅੱਜ ਭਾਰਤੀ ਜਨਤਾ ਪਾਰਟੀ ਹਲਕਾ ਸਮਾਣਾ ਸੁਰਿੰਦਰ ਸਿੰਘ ਖੇੜਕੀ ਜੀ ਦੀ ਅਗਵਾਈ, ਸਾਡੇ ਜ਼ਿਲ੍ਹਾ ਪ੍ਰਧਾਨ ਹਰਮੇਸ਼ ਗੋਇਲ ਦੀ ਅਗਵਾਈ ਦੇ ਵਿੱਚ ਅਸੀਂ ਅੱਜ ਉਰੇ ਪੁਤਲਾ ਫੂਕਿਆ। ਜੇ ਪੰਜਾਬ ਸਰਕਾਰ ਐਵੇਂ ਹੀ ਕਰਦੀ ਰਹੀ, ਅਸੀਂ ਧਰਨੇ ਵੀ ਲਾਵਾਂਗੇ ਔਰ ਉਹਨਾਂ ਦਾ ਰੋਸ ਮੁਜ਼ਾਹਰਾ ਵੀ ਕਰਾਂਗੇ। ਜੈ ਜੈ ਸ੍ਰੀ ਰਾਮ।
ਗਰਗ ਸਾਹਿਬ, ਕੀ ਕਹੋਗੇ ਜਿਹੜਾ ਅੱਜ ਪੁਤਲਾ ਫੂਕ ਰਹੇ ਹੋ?
ਇਹ ਜਿਹੜੀ ਪੰਜਾਬ ਸਰਕਾਰ ਹੈ, ਜਿਹਨੂੰ ਦਿੱਲੀ ਦੇ ਠੱਗ ਕੇਜਰੀਵਾਲ, ਸਿਸੋਦੀਆ ਤੇ ਇਹਨਾਂ ਦੀ ਜਿਹੜੀ ਦਿੱਲੀ ਤੋਂ ਨਕਾਰੀ ਹੋਈ ਸਰਕਾਰ ਹੈ, ਉਹ ਚਲਾ ਰਹੀ ਹੈ। ਉਹ ਨਹੀਂ ਚਾਹੁੰਦੀ ਕਿ ਪੰਜਾਬ ਦੇ ਵਿੱਚ ਜਿਹੜਾ ਗਰੀਬ ਤਬਕਾ ਹੈ ਉਹ ਤਰੱਕੀ ਕਰ ਸਕੇ, ਉਹਨਾਂ ਨੂੰ ਕੋਈ ਬੈਨੀਫਿਟ ਮਿਲ ਸਕੇ। ਉਹ ਬੈਨੀਫਿਟ ਨਾ ਦੇਣ ਦੀ ਸੂਰਤ ਦੇ ਵਿੱਚ ਇਹਨਾਂ ਨੇ ਇੱਕ ਪਖੰਡ ਪਾ ਲਿਆ ਵੀ ਜਿਹੜੀਆਂ ਅਸੀਂ ਕੇਂਦਰ ਸਰਕਾਰ ਦੀਆਂ ਸਕੀਮਾਂ ਨੇ, ਜਿਹੜੀਆਂ ਸੀ ਐਸ ਸੀ ਸੈਂਟਰ ਦੇ ਨਾਲ ਚੱਲਦੀਆਂ ਨੇ, ਜਿਵੇਂ ਹੈਲਥ ਕਾਰਡ ਹੈ ਜਾਂ ਇੱਕ ਸਿਲੰਡਰ ਸਕੀਮ ਹੈ ਜਾਂ ਜਿਹੜੀਆਂ ਵੀ ਹੋਰ ਸਕੀਮਾਂ ਨੇ, ਉਹ ਸੈਂਟਰ ਸਰਕਾਰ ਦੀਆਂ ਜਿਹੜੀਆਂ ਚੱਲ ਰਹੀਆਂ ਨੇ, ਉਹ ਨਾ ਚੱਲਣ ਦੇਣ। ਇਸ ਲਈ ਇਹਨਾਂ ਨੇ ਇੱਕ ਪਖੰਡ ਕਰਕੇ ਜਿੰਨੇ ਵੀ ਅਸੀਂ ਕੈਂਪ ਲਗਾ ਰਹੇ ਸੀਗੇ, ਉਹ ਸਾਰੇ ਕੈਂਪ ਇਹਨਾਂ ਨੇ ਬੰਦ ਕਰਾਏ ਨੇ ਧੱਕੇ ਨਾਲ। ਪਾਤੜਾਂ ਦੇ ਵਿੱਚ ਉਹਨਾਂ ਨੇ ਕੁਰਸੀਆਂ ਚੁਕਾਈਆਂ ਨੇ। ਸ਼ਾਂਤਮਈ ਢੰਗ ਨਾਲ ਅਸੀਂ ਉੱਥੇ ਬੈਠ ਕੇ ਮੀਟਿੰਗ ਕਰ ਰਹੇ ਸੀ, ਇਹਨਾਂ ਨੇ ਹਰ ਥਾਂ ਤੇ ਧੱਕਾ ਕੀਤਾ, ਕਿਉਂਕਿ ਇਹਨਾਂ ਨੂੰ ਪਤਾ ਹੈ ਵੀ ਸਤਾਈ ਦੇ ਵਿੱਚ ਅਸੀਂ ਆਉਣਾ ਤਾਂ ਹੈ ਨਹੀਂ। ਹੁਣ ਜਿਹੜਾ ਪੰਜ ਜਾਂ ਤੇਰਾਂ ਦੀ ਅਸੀਂ ਜਿਹੜਾ ਕੁਛ ਮਰਜ਼ੀ ਕਰ ਲਈਏ। ਉਸ ਕਰਕੇ ਅਸੀਂ ਜਿਹੜੀ ਹੈ ਅੱਜ ਅਸੀਂ ਇੱਥੇ ਪੁਤਲਾ ਫੂਕਿਆ, ਕੱਲ੍ਹ ਨੂੰ ਅਸੀਂ ਧਰਨਾ ਦਵਾਂਗੇ।
ਸ਼ੈਂਕੀ ਜੀ, ਕੀ ਕਹੋਗੇ, ਭਾਰਤੀ ਜਨਤਾ ਪਾਰਟੀ ਵੱਲੋਂ ਅੱਜ ਪੰਜਾਬ ਦੇ ਮੁੱਖ ਮੰਤਰੀ ਦਾ ਪੁਤਲਾ ਫੂਕਿਆ ਜਾ ਰਿਹਾ ਹੈ। ਇਹੋ ਜੀ ਕਿਹੜੀ ਨੌਬਤ ਆ ਗਈ ਸੀ ਵੀ ਅੱਜ ਤੁਸੀਂ ਸੜਕਾਂ ਤੇ ਉੱਤਰ ਕੇ ਪੁਤਲਾ ਫੂਕ ਰਹੇ ਹੋ?
ਤੁਸੀਂ ਦੇਖਿਆ ਹੋਣਾ ਪਿਛਲੇ ਦਿਨੀ ਮਨੀਸ਼ ਸਿਸੋਦੀਆ ਜੀ, ਜਿਹੜੇ ਜੂਨੀਅਰ ਸੁਪਰ ਸੀਐਮ ਨੇ, ਸੀਨੀਅਰ ਸੁਪਰ ਸੀਐਮ ਤਾਂ ਕੇਜਰੀਵਾਲ ਸਾਹਿਬ ਨੇ, ਜੂਨੀਅਰ ਸੁਪਰ ਸੀਐਮ ਜਿਹੜੇ ਮਨੀਸ਼ ਸਿਸੋਦੀਆ ਜੀ ਨੇ, ਉਹਨਾਂ ਨੇ ਬਿਆਨ ਦਿੱਤਾ ਸੀ ਕਿ ਦੋ ਹਜ਼ਾਰ ਸਤਾਈ ਦੇ ਇਲੈਕਸ਼ਨ ਅਸੀਂ ਬਾਏ ਹੁੱਕ ਬਾਏ ਕਰੁੱਕ ਜਿੱਤਣੇ, ਚਾਹੇ ਉਹਦੇ ਲਈ ਸਾਨੂੰ ਲੋਕਾਂ ਦੇ ਡਾਂਗਾ ਭਰਾਣੀਆਂ ਪੈਣ, ਚਾਹੇ ਲੋਕਾਂ ਨੂੰ ਅਰੈਸਟ ਕਰਨਾ ਪਵੇ, ਕੁੱਟਣਾ ਪਵੇ। ਤੇ ਇਹ ਉਸੇ ਉਸੇ ਜਿਹੜੇ ਉਹਨਾਂ ਦੇ ਬਿਆਨ ਦੇ ਉੱਤੇ ਜਿਹੜੀ ਇਹ ਪ੍ਰਸ਼ਾਸਨ ਵੀ ਮਿਲ ਕੇ ਉਹ ਬਿਆਨ ਦੇ ਉੱਤੇ ਬੂਰ ਪਾ ਰਿਹਾ ਪਾਉਂਦਾ ਨਜ਼ਰ ਆ ਰਿਹਾ। ਤੁਸੀਂ ਦੇਖਿਆ ਹੋਣਾ ਕੱਲ੍ਹ ਪਰਸੋਂ ਜੋ ਹੈ, ਦੋ ਦਿਨ ਪਹਿਲਾਂ ਦਗਾਲ ਪਿੰਡ ਦੇ ਵਿੱਚ ਸਾਡੇ ਪਾਤੜਾਂ ਸ਼ੁਤਰਾਣਾ ਹਲਕੇ ਦੇ ਵਿੱਚ ਨਰਸੋਤ ਸਿੰਘ ਜੀ ਦੀ ਅਗਵਾਈ ਦੇ ਹੇਠ ਉੱਥੇ ਕੇਂਦਰ ਸਰਕਾਰ ਦੀ ਸਕੀਮਾਂ ਦੇ ਜਿਹੜੇ ਕੈਂਪ ਜਿਹੜੇ ਹਰ ਇੱਕ ਪਿੰਡ ਦੇ ਵਿੱਚ ਲੱਗ ਰਹੇ ਨੇ ਪੂਰੇ ਪੰਜਾਬ 'ਚ, ਉੱਥੇ ਆਯੋਜਿਤ ਕੀਤੇ ਗਏ ਸੀ। ਉੱਥੇ ਪ੍ਰਸ਼ਾਸਨ ਜਾ ਕੇ ਉਹ ਕੈਂਪ ਬੰਦ ਕਰਾਇਆ। ਉਸ ਤੋਂ ਬਾਅਦ ਕੱਲ੍ਹ ਅਸੀਂ ਇੱਕ ਮੀਟਿੰਗ ਰੱਖੀ ਸੀ, ਇੱਕ ਜਨਰਲ ਮੀਟਿੰਗ ਸੀ ਸਾਡੀ, ਠੀਕ ਹੈ, ਇੰਡੋਰ ਮੀਟਿੰਗ ਸੀ, ਉਸ ਨੂੰ ਵੀ ਆ ਕੇ ਬੰਦ ਕਰਵਾਤਾ। ਕਹਿੰਦੇ ਤੁਹਾਨੂੰ ਮੀਟਿੰਗ ਕਰਨ ਦੀ ਵੀ ਪਰਮਿਸ਼ਨ ਨਹੀਂ। ਮਤਲਬ ਇਹ ਲੋਕਪ੍ਰਿਯਤਾ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਪੰਜਾਬ 'ਚ ਵਧਣ ਲੱਗ ਰਹੀ ਹੈ, ਉਸ ਲੋਕਪ੍ਰਿਯਤਾ ਨੂੰ ਦੇਖਦੇ ਹੋਏ ਪੰਜਾਬ ਸਰਕਾਰ ਜਿਹੜੀ ਬੁਖਲਾਈ ਹੋਈ ਹੈ ਤੇ ਬੌਂਦਲੀ ਵੀ ਹੈ। ਤੇ ਇਸ ਚੀਜ਼ ਦੇ ਵਿੱਚ ਆ ਗਈ ਕਿ ਬੀਜੇਪੀ ਦਾ ਇੱਕ ਵੀ ਪ੍ਰੋਗਰਾਮ ਅਸੀਂ ਪੰਜਾਬ ਦੇ ਵਿੱਚ ਹੋਣ ਨਹੀਂ ਦੇਣਾ, ਕਿਉਂਕਿ ਪੰਜਾਬ ਦੇ ਲੋਕਾਂ ਨੇ ਇਹ ਫੈਸਲਾ ਕਰ ਲਿਆ ਕਿ ਹੁਣ ਜਿਹੜੀ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੇ ਵਿੱਚ ਸਰਕਾਰ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਲੈ ਕੇ ਆਣੀ।
ਦੀਕਸ਼ਿਤ ਜੀ, ਕੀ ਕਹੋਗੇ, ਤੁਸੀਂ ਯੁਵਾ ਮੋਰਚਾ ਦੇ ਪ੍ਰਧਾਨ ਹੋ ਔਰ ਪੁਤਲਾ ਫੂਕਿਆ ਗਿਆ ਅੱਜ, ਕੀ ਕਹੋਗੇ?
ਪੁਤਲਾ ਜੀ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪਹਿਲਾਂ ਵੀ ਅਸੀਂ ਤੁਸੀਂ ਦੇਖਦੇ ਹੀ ਰਹਿੰਦੇ ਹੋ ਕਿ ਸਾਡੀ ਜਿਹੜੀ ਬੀਜੇਪੀ ਸਰਕਾਰ ਹੈ, ਮੋਦੀ ਜੀ ਦਾ ਜਿਹੜਾ ਸਾਡਾ ਪਰਿਵਾਰ ਹੈ, ਅਸੀਂ ਹਰੇਕ ਮਹੱਲੇ 'ਚ ਹਰੇਕ ਜਗ੍ਹਾ ਤੇ ਜਾ ਕੇ ਅਸੀਂ ਕੈਂਪ ਲਗਾ ਰਹੇ ਹਾਂ, ਠੀਕ ਹੈ ਜੀ। ਤੇ ਤੁਸੀਂ ਉੱਥੋਂ ਦੇਖ ਸਕਦੇ ਹੋ ਤੇ ਤੁਸੀਂ ਸਤਾਰਾਂ ਤਰੀਕ ਨੂੰ ਜਿਹੜੀ ਸਾਡੀ ਫਤਿਹ ਕਿਸਾਨ ਮਜ਼ਦੂਰ ਫਤਿਹ ਰੈਲੀ ਹੋਈ ਹੈ, ਤੁਸੀਂ ਉੱਥੇ ਸਾਡਾ ਇਕੱਠ ਦੇਖ ਕੇ ਪੰਜਾਬ ਸਰਕਾਰ ਘਬਰਾ ਗਈ ਹੈ। ਤੇ ਮੈਂ ਆਪਣਾ ਤੁਸੀਂ ਦੇਖ ਹੀ ਸਕਦੇ ਹੋ ਕਿ ਅਸੀਂ ਉਸਦੇ ਅੱਜ ਰੋਸ 'ਚ ਸਾਡੇ ਜਿਹੜੇ ਬੰਦੇ ਨੇ ਬੰਦੇ ਚੱਕੇ ਗਏ ਨੇ ਹਰੇਕ ਥਾਂ ਤੋਂ, ਤਕਰੀਬਨ ਹਰੇਕ ਬੰਦਿਆਂ ਤੱਕ ਅਪਰੋਚ ਕਰੀ ਗਈ ਹੈ ਜਿਨ੍ਹਾਂ ਨੇ ਆਪਦੇ ਘਰਾਂ 'ਚ ਕੈਂਪ ਲਵਾਏ ਸੀਗੇ, ਆਪਦੇ ਮੁਹੱਲਿਆਂ 'ਚ ਕੈਂਪ ਲਵਾਏ ਸੀ। ਤੇ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਸਰਕਾਰ ਨੂੰ ਕਿ ਬਈ ਅਸੀਂ ਐਵੇਂ ਡਰਨ ਵਾਲੇ ਨਹੀਂ ਹੈਗੇ। ਜਿਵੇਂ ਹੀ ਸਾਨੂੰ ਅਸੀਂ ਜਿਵੇਂ ਅੱਜ ਪੁਤਲਾ ਫੂਕਿਆ ਹੈ, ਜਿਵੇਂ ਕੱਲ੍ਹ ਨੂੰ ਸਾਨੂੰ ਇਹਦਾ ਧਰਨੇ ਦਾ ਵੀ ਆਏਗਾ, ਅਸੀਂ ਉਵੇਂ ਧਰਨਾ ਵੀ ਲਾਵਾਂਗੇ।
ਠੀਕ।